ਨਾਕੇ ਲਾ ਕੇ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ?
ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਹੈ, ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਯੋਗ ਹਦਾਇਤਾਂ ਤੇ ਅੱਜ ਅਸੀਂ ਜਿਹੜਾ ਹੈਗਾ ਹੈ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੀ ਹੱਦ ਦੇ ਨਾਲ ਅਸੀਂ ਜਿਹੜੀ ਹੈਗਾ ਤਿੰਨੇ ਸਟੇਟਾਂ ਦੀ ਪੁਲਿਸ ਰਲ ਕੇ, ਹਰਿਆਣੇ ਦੀ, ਰਾਜਸਥਾਨ ਦੀ ਔਰ ਪੰਜਾਬ ਦੀ ਪੁਲਿਸ, ਤਿੰਨਾਂ ਨੇ ਇੱਕ ਦੂਜੇ ਦੇ ਕੋਆਪਰੇਸ਼ਨ ਦੇ ਨਾਲ ਜਿਹੜਾ ਆਪਰੇਸ਼ਨ ਸੀਲ 15 ਸ਼ੁਰੂ ਕੀਤਾ ਅੱਜ। ਔਰ ਇਹਦਾ ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਇਹਦੀ ਜਿਹੜੀ ਹੈਗੀ ਆ ਇੰਟਰ ਡਿਸਟ੍ਰਿਕਟ ਹੈ, ਜਿਹੜੀ ਇੰਟਰ ਸਟੇਟ ਹੈ, ਉਹਦੀ ਸਮਗਲਿੰਗ ਨੂੰ ਰੋਕਣ ਦੇ ਲਈ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਗਈ ਹੈ। ਸਾਡਾ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਜਿਹੜੀ ਹੈਗੀ ਹੈ ਬਾਉਂਡਰੀ ਹੈ, ਹੱਦ ਹੈ, ਉਹ ਸਾਡੀ 19 ਜਗ੍ਹਾ ਤੋਂ ਜਿਹੜੀ ਹੈ ਅਟੈਚ ਹੁੰਦੀ ਹੈ। 13 ਜਗ੍ਹਾ ਤੋਂ ਹਰਿਆਣੇ ਨਾਲ ਲੱਗਦੀ ਹੈ ਔਰ 16 ਜਗ੍ਹਾ ਤੋਂ ਰਾਜਸਥਾਨ, 6 ਜਗ੍ਹਾ ਤੋਂ ਹਰਿਆਣਾ ਰਾਜਸਥਾਨ ਦੇ ਨਾਲ ਟੱਚ ਹੁੰਦੀ ਹੈ। ਔਰ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਹੈ ਹਰਿਆਣੇ ਦੀ ਪੁਲਿਸ ਦੇ ਨਾਲ ਟੱਚ ਕਰਕੇ ਹਰਿਆਣਾ, ਰਾਜਸਥਾਨ ਔਰ ਜਿਹੜੀ ਹੈਗੀ ਹੈ ਪੰਜਾਬ ਪੁਲਿਸ, ਸਾਡੀ ਡਿਸਟ੍ਰਿਕਟ ਪੁਲਿਸ ਹੈ, ਇਹਦੇ ਵਿੱਚ ਅਸੀਂ ਦੋ ਡੀਐਸਪੀ, ਦੋ ਇੰਸਪੈਕਟਰ ਤੇ ਕਰੀਬ 150, 175 ਪੁਲਿਸ ਮੁਲਾਜ਼ਮ ਆ ਜਿਹੜੇ ਇਹ 19 ਜਗ੍ਹਾ ਤੇ ਤਾਇਨਾਤ ਕਰਕੇ ਅਸੀਂ ਇਹ ਆਪਰੇਸ਼ਨ ਸੀਲ ਦੇ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੱਕ ਜਿਹੜਾ ਕਰੀਬ ਅਸੀਂ ਜਿਹੜੇ 5, 8, 10 ਵਹੀਕਲ ਹੈ, ਕੁਝ ਸ਼ੱਕੀ ਬੰਦੇ ਆ, ਉਹ ਰਾਉਂਡ ਅਪ ਕੀਤੇ ਆ, ਪੁੱਛਗਿੱਛ ਚੱਲ ਰਹੀ ਹੈ। ਤੇ ਇਹਦਾ ਮੇਨ ਮਕਸਦ ਹੈ ਜਿਹੜਾ ਉਹ ਇੰਟਰ ਡਿਸਟ੍ਰਿਕਟ ਹੈ ਜਿਹੜੀ, ਉਹਨੂੰ ਸਮਗਲਿੰਗ ਨੂੰ ਰੋਕਣ ਦੇ ਲਈ ਇਹ ਨਾਕਾਬੰਦੀ ਕੀਤੀ ਗਈ ਹੈ।
ਰਿਕਵਰੀ ਵੀ ਹੋਈ ਹੈ?
ਰਿਕਵਰੀ ਚੈਕਿੰਗ ਚੱਲ ਰਹੀ ਹੈ। ਕੁਝ ਰਿਕਵਰੀ ਬਾਰੇ ਅਸੀਂ 11 ਵਜੇ ਤੋਂ ਬਾਅਦ ਹੀ ਇਹਦੇ ਬਾਰੇ ਕਲੀਅਰ ਕੀਤਾ ਜਾਊਗਾ, ਪਰ ਚੈਕਿੰਗ ਦੌਰਾਨ ਅਸੀਂ ਕੋਈ ਸ਼ੱਕੀ ਵਹੀਕਲ ਤੇ ਬੰਦੇ ਜ਼ਰੂਰ ਰਾਉਂਡ ਅਪ ਕੀਤੇ ਨੇ।